ਇਸ ਵੇਲੇ ਦੀ ਇਹ ਵੱਡੀ ਖਬਰ ਜਿਹੜੀ ਆ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਟ੍ਰੇਨ ਜਿਹੜੀ ਆ ਟ੍ਰੇਨ ਦੇ ਉੱਤੇ ਚੜ੍ਹ ਕੇ ਪਲਟ ਗਈ ਹੈ। ਜਾਣੀ ਕਿ ਦੋ ਟ੍ਰੇਨਾਂ ਪਹਿਲਾਂ ਤੋਂ ਖੜੀਆਂ ਸਨ, ਜਿਸ ਦੌਰਾਨ ਇੱਕ ਟ੍ਰੇਨ ਹੋਰ ਆ ਰਹੀ ਸੀ ਅਤੇ ਇਹਨਾਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਆ। ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਰੇਲ ਗੱਡੀਆਂ ਦੇ ਪਰਖੱਚੇ ਉੱਡ ਗਏ। ਪਰ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਟ੍ਰੇਨ ਡਰਾਈਵਰ ਜਿਹੜੇ ਨੇ ਉਹ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਦਾਖਲ ਕਰਵਾਇਆ ਗਿਆ। ਇੱਥੇ ਸਭ ਤੋਂ ਵੱਡੀ ਗੱਲ ਕੀ ਆ ਕਿ ਚਾਰ ਵਜੇ ਸਵੇਰੇ ਹਾਦਸਾ ਹੁੰਦਾ ਆ, ਜਿਸ ਤੋਂ ਬਾਅਦ ਚਾਰੇ ਪਾਸੇ ਹੜਕੰਪ ਮੱਚ ਜਾਂਦਾ ਆ। ਦੱਸਦੇ ਕਿ ਫਤਿਹਗੜ੍ਹ ਸਾਹਿਬ ਵਿਖੇ ਤੜਕੇ ਚਾਰ ਵਜੇ ਕਰੀਬ ਰੇਲ ਹਾਦਸਾ ਵਾਪਰ ਗਿਆ। ਇੱਥੇ ਦੋ ਵਾਹਨਾਂ ਦੀ ਭਿਆਨਕ ਟੱਕਰ ਹੋ ਜਾਂਦੀ ਹੈ, ਜਾਣੀ ਕਿ ਦੋ ਟ੍ਰੇਨਾਂ ਦੀ। ਇੱਕ ਮਾਲ ਗੱਡੀ ਦਾ ਇੰਜਨ ਪਲਟ ਗਿਆ ਤੇ ਇੱਕ ਯਾਤਰੀ ਰੇਲ ਗੱਡੀ ਸੀ ਜਿਹੜੀ ਉਹ ਵੀ ਚਪੇਟ ਦੇ ਵਿੱਚ ਆ ਗਈ ਆ। ਹਾਦਸੇ ਦੇ ਵਿੱਚ ਦੋ ਲੋਕ ਜਿਹੜੇ ਪਾਇਲਟ ਸੀ, ਜਿਹੜੇ ਜਾਣੀ ਕਿ ਟ੍ਰੇਨ ਡਰਾਈਵਰ ਸੀ, ਉਹ ਵੀ ਜ਼ਖਮੀ ਹੋ ਜਾਂਦੇ ਨੇ। ਜਾਣਕਾਰੀ ਅਨੁਸਾਰ ਇਹ ਹਾਦਸਾ ਮਾਲ ਗੱਡੀ ਲਈ ਬਣਾਏ ਗਏ ਡੀਐਫਸੀਸੀ ਟਰੈਕ ਤੇ ਨਿਊ ਸਰਹੰਦ ਸਟੇਸ਼ਨ ਨੇੜੇ ਵਾਪਰਿਆ। ਇੱਥੇ ਪਹਿਲਾਂ ਹੀ ਦੱਸਦੇ ਕਿ ਕੋਲੇ ਨਾਲ ਲੱਦੀਆਂ ਦੋ ਮਾਲ ਗੱਡੀਆਂ ਖੜੀਆਂ ਸਨ ਤੇ ਸਵੇਰੇ ਇੱਕ ਮਾਲ ਗੱਡੀ ਦਾ ਇੰਜਨ ਦੂਜੀ ਨਾਲ ਟਕਰਾ ਗਿਆ। ਇਸ ਤੋਂ ਬਾਅਦ ਇੰਜਨ ਪਲਟਿਆ ਤੇ ਅੰਬਾਲਾ ਤੋਂ ਜੰਮੂ ਤਵੀ ਜਾ ਰਹੀ ਯਾਤਰੀ ਟ੍ਰੇਨ ਸਮਰ ਸਪੈਸ਼ਲ ਜਿਹੜੀ ਕਿ ਉੱਥੇ ਹਾਦਸਾ ਵਾਪਰ ਜਾਂਦਾ ਇਹਨਾਂ ਟ੍ਰੇਨਾਂ ਨੂੰ ਲੈ ਕੇ। ਤਾਂ ਇਹ ਵੱਡੀ ਖਬਰ ਸਾਹਮਣੇ ਆਈ ਆ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਦੱਸੀ ਜਾ ਰਹੀ ਹੈ ਕਿ ਮਾਲ ਗੱਡੀਆਂ ਦੀਆਂ ਜਿਹੜੀਆਂ ਬੋਗੀਆਂ ਇੱਕ ਦੂਸਰੇ ਤੇ ਜਾ ਵੱਜੀਆਂ। ਹਾਲਾਂਕਿ ਯਾਤਰੀ ਟ੍ਰੇਨ 'ਚ ਸਵਾਰ ਕਿਸੇ ਨੂੰ ਵੀ ਕੋਈ ਨੁਕਸਾਨ ਨਹੀਂ ਹੋਇਆ, ਜਾਣੀ ਕਿ ਜਾਨੀ ਨੁਕਸਾਨ ਹੋਣ ਤੋਂ ਇੱਥੇ ਬਚਾਅ ਹੋ ਗਿਆ। ਇੰਜਣ ਜਿਵੇਂ ਹੀ ਯਾਤਰੀ ਟ੍ਰੇਨ ਨਾਲ ਟਕਰਾਇਆ ਤਾਂ ਉਸ ਉਸ ਵਿੱਚ ਸਵਾਰ ਸੈਂਕੜੇ ਯਾਤਰੀਆਂ ਦਾ ਚੀਕ ਚਿਹਾੜਾ ਮਚ ਗਿਆ। ਹਾਦਸੇ 'ਚ ਦੋ ਲੋਕ ਜਿਹੜੇ ਟ੍ਰੇਨ ਡਰਾਈਵਰ ਸੀ ਉਹ ਜ਼ਖਮੀ ਹੋਏ ਨੇ। ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਪਹਿਚਾਣ ਜਿਹੜੀ ਹੈ ਵਿਕਾਸ ਕੁਮਾਰ ਅਤੇ ਹਿਮਾਂਸ਼ੂ ਕੁਮਾਰ ਵਜੋਂ ਹੋਈ ਆ। ਦੱਸਦੇ ਕਿ ਵਿਕਾਸ ਦੇ ਸਿਰ ਤੇ ਸੱਟ ਲੱਗੀ ਆ ਤੇ ਹਿਮਾਂਸ਼ੂ ਦੀ ਪਿੱਠ ਤੇ ਸੱਟ ਲੱਗੀ ਆ। ਇੱਥੇ ਇਹ ਹਾਦਸਾ ਜਿਹੜਾ ਸਵੇਰ ਦੇ ਚਾਰ ਵਜੇ ਵਾਪਰਦਾ। ਉਹਨਾਂ ਨੂੰ ਇੱਕ ਸੌ ਅੱਠ ਐਂਬੂਲੈਂਸ ਦੀ ਮਦਦ ਦੇ ਨਾਲ ਦਾਖਲ ਕਰਵਾਇਆ ਗਿਆ ਅਤੇ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਹਨਾਂ ਨੂੰ ਰੈਫਰ ਵੀ ਕਰ ਦਿੱਤਾ ਗਿਆ। ਦੂਜੇ ਪਾਸੇ ਜੇ ਗੱਲ ਕਰੀਏ, ਅੰਬਾਲਾ ਤੋਂ ਲੁਧਿਆਣਾ ਅਪਲਾਈਨ ਪੂਰੀ ਤਰ੍ਹਾਂ ਠੱਪ ਹੋ ਗਈ ਆ। ਅੰਬਾਲਾ ਡਿਵੀਜ਼ਨ ਦੇ ਡੀਆਰਐਮ ਸਮੇਤ ਰੇਲਵੇ ਜੀਆਰਪੀ ਅਤੇ ਆਰਪੀਐਫ ਦੇ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ। ਦੱਸਦੇ ਕਿ ਜੇ ਗੱਲ ਕਰ ਲਈਏ ਤਾਂ ਇਨ੍ਹੀਂ ਦਿਨੀ ਹਾਦਸੇ ਜਿਹੜੇ ਨੇ ਕਾਫੀ ਜ਼ਿਆਦਾ ਵੱਧ ਗਏ ਨੇ। ਜੇ ਅਸੀਂ ਸੜਕੀ ਹਾਦਸਿਆਂ ਦੀ ਗੱਲ ਕਰ ਲਈਏ, ਚਾਹੇ ਅੱਜ ਟ੍ਰੇਨ ਦਾ ਜਿਹੜਾ ਹਾਦਸਾ ਹੈ ਉਸ ਦੀ ਗੱਲ ਕਰ ਲਈਏ, ਪਰ ਗਣੀਮਤ ਇਹ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਪਰ ਇਸ ਹਾਦਸੇ ਦੇ ਵਿੱਚ ਲੋਕ ਜਿਹੜੇ ਨੇ ਬਾਲ-ਬਾਲ ਬਚ ਗਏ। ਇੱਕ ਵੱਡਾ ਹਾਦਸਾ ਵੀ ਇੱਥੇ ਵਾਪਰ ਸਕਦਾ ਸੀ। ਇੱਥੇ ਸਭ ਤੋਂ ਵੱਡੀ ਗੱਲ ਕੀ ਹੈ ਕਿ ਜਿਹੜੇ ਟ੍ਰੇਨ ਡਰਾਈਵਰ ਸੀ ਉਹ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ। ਇਸ ਮਾਮਲੇ ਦੇ ਬਾਰੇ ਹੋਰ ਜਾਣਕਾਰੀ ਦੇ ਲਈ ਅਸੀਂ ਸਾਡੇ ਸਹਿਯੋਗੀ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਇਹ ਹਾਦਸਾ ਕਿਵੇਂ ਵਾਪਰਿਆ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਜ਼ਖਮੀ ਸੀ, ਡਰਾਈਵਰ ਸੀ ਟ੍ਰੇਨ ਦੇ, ਉਹਨਾਂ ਨੂੰ ਪਟਿਆਲੇ ਜਿਹੜਾ ਕਹਿੰਦੇ ਨੇ ਵੀ ਉੱਥੇ ਦਾਖਲ ਕਰਵਾਇਆ ਗਿਆ। ਪਰ ਸਭ ਤੋਂ ਵੱਡੀ ਗੱਲ ਹੋਰ ਦੱਸ ਦਵਾਂ ਕਿ ਸਵੇਰੇ ਚਾਰ ਵਜੇ ਹਾਦਸਾ ਹੁੰਦਾ ਆ। ਚਾਰ ਵਜੇ ਜਦੋਂ ਇਹ ਹਾਦਸਾ ਵਾਪਰਦਾ ਤਾਂ ਦੂਸਰੀ ਟ੍ਰੇਨ ਯਾਤਰੀ ਵਾਲੀ ਜਿਹੜੀ ਭਰੀ ਹੋਈ ਸੀ, ਜਿਸ ਦੌਰਾਨ ਕਿ ਲੋਕਾਂ ਦੀਆਂ ਚੀਕ ਚਿਹਾੜਾਂ ਮੱਚ ਜਾਂਦੀਆਂ ਨੇ। ਤਾਂ ਸਾਡੇ ਸਹਿਯੋਗੀ ਰਣਦੀਪ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦਾ ਕੀ ਕਹਿਣਾ ਆ? ਜੀ ਰਣਦੀਪ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ।
ਜੀ ਧੰਨਵਾਦ ਜੀ।
ਰਣਦੀਪ ਜੀ, ਕੀ ਕਹਿਣਾ ਚਾਹੋਗੇ, ਜਿਹੜੇ ਟ੍ਰੇਨ ਜਿਹੜੀ ਟ੍ਰੇਨ ਦਾ ਇੱਕ ਹਾਦਸਾ ਵਾਪਰਦਾ ਫਤਿਹਗੜ੍ਹ ਸਾਹਿਬ ਦੇ ਵਿੱਚ, ਉਹਨਾਂ ਡਰਾਈਵਰਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਕਿਹਾ ਜਾ ਰਿਹਾ ਦਾਖਲ ਕੀਤਾ ਗਿਆ, ਕਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਆ?
ਅ, ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਜਿਹੜੇ ਦੋ ਡਰਾਈਵਰ ਸੀਗੇ, ਤੁਹਾਨੂੰ ਵਿਸਤਾਰ ਦੇ ਨਾਲ ਇੱਕ ਵਾਰ ਫਿਰ ਦੱਸ ਦਿੰਦਾ ਕਿ ਜਿਹੜਾ ਸਵੇਰੇ ਇਹ ਚਾਰ ਵਜੇ ਹਾਦਸਾ ਹੁੰਦਾ ਹੈ ਸਰਹੰਦ ਦੇ ਅ, ਨਜ਼ਦੀਕ ਫਤਿਹਗੜ੍ਹ ਤੇ ਮੋਧੋਪੁਰ ਜਿਹੜਾ ਪਿੰਡ ਹੈਗਾ, ਇੱਥੇ ਦੋ ਮਾਲ ਗੱਡੀਆਂ ਜਿਹੜੀਆਂ ਨੇ ਉਹ ਖੜੀਆਂ ਹੁੰਦੀਆਂ ਕੋਲੇ ਦੀਆਂ ਭਰੀਆਂ ਹੋਈਆਂ, ਤਾਂ ਪਿੱਛੇ ਇੱਕ ਪੈਸੰਜਰ ਗੱਡੀ ਆਉਂਦੀ ਹੈ, ਤਾਂ ਜਿਹਦੇ ਵਿੱਚ ਆਪਸ 'ਚ ਇਹਨਾਂ ਦਾ ਟਕਰਾਅ ਹੋ ਜਾਂਦਾ ਜਿਹੜਾ ਇੰਜਨ ਦਾ।
ਜੀ ਜੀ ਹੂੰ ਹੂੰ ਜੀ
ਤਾਂ ਉਸ ਤੋਂ ਬਾਅਦ ਜਿਹਦੇ ਵਿੱਚ ਦੋ ਲੋਕੋ ਪਾਇਲਟ ਨੇ ਜਿਹੜੇ ਉਹ ਜ਼ਖਮੀ ਹੋ ਜਾਂਦੇ, ਜਿਨ੍ਹਾਂ ਨੂੰ ਫਤਿਹਗੜ੍ਹ ਸਾਹਿਬ ਦੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ। ਤਾਂ ਇੱਕ ਦਾ ਨਾਮ ਹਿਮਾਂਸ਼ੂ ਕੁਮਾਰ ਹੈ ਤੇ ਦੂਸਰੇ ਦਾ ਨਾਮ ਵਿਕਾਸ ਕੁਮਾਰ ਹੈ।
ਜੀ
ਔਰ ਜਿਹੜਾ ਵਿਕਾਸ ਕੁਮਾਰ ਹੈ ਉਹਦੇ ਹੈੱਡ ਇੰਜਰੀ ਥੋੜੀ ਜ਼ਿਆਦਾ ਸੀਗੀ, ਤਾਂ ਇਸ ਕਰਕੇ ਉਹਨਾਂ ਨੂੰ ਪਟਿਆਲਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਤਾਂ ਹਾਲੇ ਜਿਹੜੀ ਹੈ ਉਹਨਾਂ ਦੀ ਜਿਹੜੀ ਹਾਲਤ ਹੈਗੀ ਹੈ ਉਹ ਠੀਕ ਹੈਗੀ ਹੈ ਬਿਲਕੁਲ, ਔਰ ਜਿਹੜਾ ਹੈਗਾ ਰਜਿੰਦਰਾ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਉਹਨਾਂ ਨੂੰ। ਤਾਂ ਜਿਹੜਾ ਹਿਮਾਂਸ਼ੂ ਹੈਗਾ ਉਹ ਜਿਹੜਾ ਹੈ ਨਾ ਸਿਹਤ ਵੱਲੋਂ ਠੀਕ ਹੈ, ਉਹ ਜਿਹੜਾ ਵਿਕਾਸ ਕੁਮਾਰ ਹੈਗਾ ਤਾਂ ਉਹਦੇ ਜਿਹੜੀ ਇੰਜਰੀ ਥੋੜੀ ਜ਼ਿਆਦਾ ਸੀਗੀ, ਇਸ ਕਰਕੇ ਜਿਹੜਾ ਉਹਨੂੰ ਆਈਸੀਯੂ ਦੇ ਵਿੱਚ ਰੱਖਿਆ ਗਿਆ ਹੈਗਾ।
ਜੀ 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 ਤੇ ਗੱਲ ਕਰ ਲਈਏ ਜੇ ਅਸੀਂ, ਇਹ ਹਾਦਸਾ ਜਦੋਂ ਵਾਪਰਦਾ ਆ, ਉੱਥੇ ਕਿਹਾ ਜਾ ਰਿਹਾ ਕਿ ਹੋਰ ਵੀ ਕਈ ਗੱਡੀਆਂ ਖੜੀਆਂ ਸਨ ਉੱਥੇ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਇਹ ਦੋ ਮਾਲ ਗੱਡੀਆਂ ਜਿਹੜੀਆਂ ਸੀਗੀਆਂ ਅੰਬਾਲੇ ਤੋਂ ਇਹ ਇੱਧਰ ਲੁਧਿਆਣਾ ਸਾਈਡ ਨੂੰ ਜਾ ਰਹੀਆਂ ਸੀਗੀਆਂ, ਤਾਂ ਸਵੇਰੇ ਚਾਰ ਵਜੇ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਇੰਜਨ ਜਿਹੜਾ ਹੈਗਾ ਉਸ ਚੀਜ਼ ਨੂੰ ਲੈ ਕੇ ਕੋਈ, ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਾਲੇ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ, ਕੋਈ ਇੰਜਨ ਨੂੰ ਲੈ ਕੇ ਜਿਹੜਾ ਇੰਜਨ ਹੈਗਾ ਉਹ ਰੁੜ ਪਿਆ ਜਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਉਹ ਪਲਟਿਆ, ਤਾਂ ਪਿੱਛੋਂ ਜਿਹੜੀ ਪੈਸੰਜਰ ਗੱਡੀ ਆ ਰਹੀ ਸੀਗੀ ਉਹ ਉਹਦੇ ਨਾਲ ਜਾ ਕੇ ਜਿਹੜੀ ਹੈ ਵੱਜ ਜਾਂਦੀ ਹੈਗੀ ਹੈ।
ਜੀ ਹੂੰ
ਪਰ ਉਸ ਜਿਹੜੇ ਸਵਾਰੀਆਂ ਸੀਗੀਆਂ ਉਹਨਾਂ ਦਾ ਬਚਾਅ ਰਿਹਾ, ਕਿਉਂਕਿ ਜ਼ਿਆਦਾ ਨੁਕਸਾਨ ਜਿਹੜਾ ਹੈਗਾ ਉਹ ਕੋਲੇ ਵਾਲੀਆਂ ਗੱਡੀਆਂ ਨੂੰ ਹੀ ਹੋਇਆ ਦੋਨਾਂ ਨੂੰ ਆਪਸ ਦੇ ਵਿੱਚ।
ਜੀ ਜੀ ਨਾਲੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਜਿਹੜੀ ਉਹਨਾਂ ਦੀ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਹਨਾਂ ਨੂੰ ਕਿ ਪਟਿਆਲੇ ਰੈਫਰ ਕੀਤਾ ਗਿਆ ਜਾਂ ਪਟਿਆਲੇ ਤੋਂ ਕਿਤੇ ਹੋਰ ਜਗ੍ਹਾ ਰੈਫਰ ਕੀਤਾ ਗਿਆ?
ਨਹੀਂ, ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਸਭ ਤੋਂ ਪਹਿਲਾਂ ਤਾਂ ਫਤਿਹਗੜ੍ਹ ਸਾਹਿਬ ਹੀ ਜਿਹੜੀ ਆ ਉਹਨਾਂ ਨੂੰ ਲੈ ਕੇ ਗਏ ਉੱਥੇ ਦੋ ਜਿਹੜੇ ਬੰਦੇ ਸੀਗੇ, ਕਿਉਂਕਿ ਯੂਪੀ ਦੇ ਰਹਿਣ ਵਾਲੇ ਨੇ ਹਿਮਾਂਸ਼ੂ ਤੇ ਵਿਕਾਸ, ਦੋਨੋਂ ਲੋਕੋ ਪਾਇਲਟ ਨੇ ਇਹ।
ਜੀ
ਤਾਂ ਫਤਿਹਗੜ੍ਹ ਸਾਹਿਬ ਵਾਲਿਆਂ ਦੇ ਵੱਲੋਂ ਡਾਕਟਰ ਦੇ ਜਿਹੜੇ ਬਿਆਨ ਨੇ ਉਹਨਾਂ ਦੇ ਵੱਲੋਂ ਇਹ ਗੱਲ ਕਿਹਾ ਗਿਆ ਕਿ ਜਿਹੜਾ ਹਿਮਾਂਸ਼ੂ ਕੁਮਾਰ ਸੀਗਾ ਤਾਂ ਉਹਦੇ ਪਿੱਠ ਦੇ ਉੱਤੇ ਥੋੜ੍ਹੀਆਂ ਸੱਟਾਂ ਸੀਗੀਆਂ, ਤੁਰਿਆ ਨਹੀਂ ਜਾ ਰਿਹਾ ਸੀ ਉਸ ਤੋਂ, ਤੇ ਜਿਹੜਾ ਵਿਕਾਸ ਕੁਮਾਰ ਸੀਗਾ ਉਹਦੇ ਕੋਈ ਦਿਮਾਗੀ ਜਿਹੜੀ ਕੋਈ ਇੰਜਰੀ ਸੀਗੀ ਦਿਮਾਗ ਤੇ, ਤਾਂ ਇਸ ਕਰਕੇ ਅਸੀਂ ਉਹਨਾਂ ਨੂੰ ਬਿਹਤਰ ਸਮਝਿਆ ਕਿ ਇਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਵੇ।
ਜੀ ਹੂੰ ਹੂੰ
ਤਾਂ ਫਿਲਹਾਲ ਜਿਹੜਾ ਹਿਮਾਂਸ਼ੂ ਹੈਗਾ ਉਹ ਨਾਰਮਲ ਹੈਗਾ, ਤੇ ਜਿਹੜਾ ਵਿਕਾਸ ਕੁਮਾਰ ਹੈ ਉਹਦੇ ਜਿਹੜੇ ਹੈਗਾ ਹਾਲੇ ਡਾਕਟਰ ਟ੍ਰੀਟਮੈਂਟ ਕਰ ਰਹੇ ਨੇ, ਕਿਉਂਕਿ ਉਹਦੀ ਇੰਜਰੀ ਸੀਗੀ, ਤਾਂ ਇਸ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਪਟਿਆਲਾ ਦੇ ਰਜਿੰਦਰਾ ਦੋਨੋਂ ਜਿਹੜੇ ਨੇ ਲੋਕੋ ਪਾਇਲਟ ਦਾਖਲ।
ਜੀ ਜੀ ਜਾਣਕਾਰੀ ਦੇਣ ਦੇ ਲਈ ਰਣਦੀਪ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਦੱਸਦੇ ਕਿ ਲਗਾਤਾਰ ਇਸ ਮਾਮਲੇ ਦੇ ਨਾਲ ਜੁੜੇ ਹੋਏ ਆ, ਜਿੱਥੇ ਕਿ ਟ੍ਰੇਨਾਂ ਦੇ ਨਾਲ ਇੱਕ ਵੱਡਾ ਹਾਦਸਾ, ਇੱਕ ਟਕਰਾਅ ਹੁੰਦਾ ਆ, ਜਿਸ ਤੋਂ ਬਾਅਦ ਇਹ ਹਾਦਸੇ ਦੇ ਵਿੱਚ ਗਣੀਮਤ ਇਹੀ ਰਹਿੰਦੀ ਆ ਕਿ ਇੱਥੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਜਾਂਦਾ। ਪਰ ਜਿਹੜੇ ਲੋਕੋ ਪਾਇਲਟ ਦੱਸੇ ਜਾ ਰਹੇ ਨੇ, ਜਿਹੜੇ ਕਿ ਟ੍ਰੇਨ ਡਰਾਈਵਰ ਸੀਗੇ, ਉਹਨਾਂ ਦੇ ਸੱਟਾਂ ਜ਼ਰੂਰ ਵੱਜੀਆਂ ਨੇ। ਪਹਿਲਾਂ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਤੋਂ ਮੁੱਢਲੀ ਸਹਾਇਤਾ ਦਿੱਤੀ ਜਾਂਦੀ ਆ, ਉਸ ਤੋਂ ਬਾਅਦ ਇਹਨਾਂ ਨੂੰ ਜਿਹੜਾ ਆ ਹਸਪਤਾਲ ਰਜਿੰਦਰਾ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਇਹਨਾਂ ਦਾ ਇਲਾਜ ਉੱਥੇ ਕੀਤਾ ਜਾ ਰਿਹਾ। ਕਿਹਾ ਜਾ ਰਿਹਾ ਕਿ ਇੱਕ ਡਰਾਈਵਰ ਦੇ ਸਿਰ ਦੇ ਵਿੱਚ ਕਾਫੀ ਜ਼ਿਆਦਾ ਸੱਟ ਵੱਜੀ ਆ ਤੇ ਦੂਸਰੇ ਦੀ ਪਿੱਠ ਤੇ ਸੱਟ ਲੱਗੀ ਆ, ਪਰ ਇੱਥੇ ਇਸ ਹਾਦਸੇ ਦੇ ਕਾਰਨ ਕਈ ਲੋਕਾਂ ਦੀ ਜਿਹੜੀ ਆ ਜਾਨ ਬਾਲ-ਬਾਲ ਬਚ ਗਈ, ਨਹੀਂ ਤਾਂ ਇਸ ਹਾਦਸੇ ਦੇ ਵਿੱਚ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਸੀ। ਤਾਂ ਦੱਸਦੇ ਕਿ ਇਸ ਤਰ੍ਹਾਂ ਦੇ ਹਾਦਸੇ ਆਏ ਦਿਨ ਵਾਪਰਦੇ ਨੇ, ਜਿੱਥੇ ਕਿ ਲੋਕ ਕੀਮਤੀ ਜਾਨਾਂ ਵੀ ਗਵਾਉਂਦੇ ਨੇ। ਪਰ ਇੱਥੇ ਗਲਤੀ ਕਿਸ ਦੀ ਸੀ? ਜੇ ਸਭ ਤੋਂ ਵੱਡੀ ਗੱਲ ਸੋਚੀ ਜਾਵੇ ਕਿ ਗਲਤੀ ਕਿਸ ਦੀ ਸੀ, ਆਖਿਰ ਕਿਸ ਦੀ ਗਲਤੀ ਕਰਕੇ ਇਹ ਹਾਦਸਾ ਵਾਪਰਿਆ? ਆਖਿਰ ਜੇ ਟ੍ਰੇਨਾਂ ਖੜੀਆਂ ਸੀ ਤਾਂ ਕਹਿੰਦੇ ਹੁੰਦੇ ਨੇ ਨਾ ਕਿ ਸਭ ਤੋਂ ਪਹਿਲਾਂ ਇਤਲਾਹ ਕੀਤੀ ਜਾਂਦੀ ਆ ਕਿ ਅੱਗੇ ਟ੍ਰੇਨ ਖੜੀ ਆ, ਉਸ ਤੋਂ ਬਾਅਦ ਤੁਸੀਂ ਇਸ ਟ੍ਰੇਨ ਦੇ ਜੇ ਟਰੈਕ ਤੇ ਜਾ ਰਹੇ ਹੋ ਤਾਂ ਉਹਨਾਂ ਦੇ ਟਰੈਕ ਚੇਂਜ ਕਰ ਦਿੱਤੇ ਜਾਂਦੇ ਨੇ। ਪਰ ਲਗਾਤਾਰ ਜੇਕਰ ਅਜਿਹੇ ਅਜਿਹੀਆਂ ਅਣਗਹਿਲੀਆਂ ਸਾਹਮਣੇ ਆਉਂਦੀਆਂ ਰਹਿਣਗੀਆਂ ਤਾਂ ਕੋਈ ਜੇ ਅਣਗਹਿਲੀ ਨਾ ਹੁੰਦੀ ਜਾਂ ਫਿਰ ਇਹ ਕਹਿ ਸਕਦੇ ਜੇ ਅਣਗਹਿਲੀ ਕੀਤੀ ਗਈ ਆ, ਇਸ ਦੇ ਵਿੱਚ ਕੋਈ ਵੱਡਾ ਨੁਕਸਾਨ ਹੁੰਦਾ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਣਾ ਸੀ? ਨੁਕਸਾਨ ਦੀ ਗੱਲ ਕਰ ਲੈਂਦੇ ਆ, ਜਿਹੜੇ ਡਰਾਈਵਰ ਸੀ ਸੱਟਾਂ ਤਾਂ ਉਹਨਾਂ ਦੇ ਵੀ ਵੱਜੀਆਂ ਨੇ, ਫਿਰ ਉਹਨਾਂ ਦਾ ਜ਼ਿੰਮੇਵਾਰ ਕੌਣ ਆ? ਆਖਿਰ ਕਿਉਂ ਨਹੀਂ ਦੱਸਿਆ ਗਿਆ ਕਿ ਅੱਗੇ ਟ੍ਰੇਨਾਂ ਖੜੀਆਂ ਨੇ ਜਾਂ ਕੋਈ ਇੰਜਣ ਖੜਾ ਆ? ਇਸ ਹਾਦਸੇ ਦੇ ਪਿੱਛੇ ਜ਼ਿੰਮੇਵਾਰ ਜ਼ਿੰਮੇਵਾਰ ਕੌਣ ਆ, ਜਾਂਚ ਤੋਂ ਬਾਅਦ ਪਤਾ ਲੱਗੇਗਾ।